ਸੋ ਆਏ ਮੇ ਸਾਰੇ ਹੀ ਮਹਿਮਾਨਾਂ ਨੂੰ ਸਾਸ਼ਟ੍ਰੀਕਾਲ ਸਾਡੇ ਸਾਰੇ ਸਤਿਆ ਸਤਕਾਰਯੋਗ ਨੇ ਸ਼ਹਿਦ ਨਾਲੋਂ ਮਿੱਠੀ ਸਾਡੀ ਬੋਲੀ ਹੈ ਪੰਜਾਬ ਦੀ ਸ਼ਹਿਦ ਨਾਲੋਂ ਮਿੱਠੀ ਸਾਡੀ ਬੋਲੀ ਹੈ ਪੰਜਾਬ ਦੀ ਜਿਹਦੇ ਵਿੱਚੋਂ ਮੈਂ ਗਾਵੇ ਸੱਜਰੇ ਗੁਲਾਬ ਪੰਜਾਬੀ ਵਿੱਚ ਗਾਈਏ ਪੰਜਾਬੀ ਵਿੱਚ ਗਾਈਏ ਸਾਨੂੰ ਲੋੜ ਨਹੀਂ ਉਹ ਸਾਜ਼ ਦੀ ਸ਼ਹਿਦ ਨਾਲੋਂ ਮਿੱਠੀ ਸਾਡੀ ਬੋਲੀ ਹੈ ਪੰਜਾਬ ਦੀ ਸ਼ਹਿਦ ਨਾਲੋਂ ਮਿੱਠੀ ਸਾਡੀ ਬੋਲੀ ਹੈ ਪੰਜਾਬ ਦੀ ਪੰਜਾਬ ਪੰਜਾਬੀਅਤ ਅਤੇ ਪੰਜਾਬੀਆਂ ਲਈ ਜ਼ੋਰਦਾਰ ਤਾਰੀਆਂ ਮਾਰ ਦਿਓ ਮੇਲਾ ਗੀਤਕਾਰਾਂ ਦਾ ਬਹੁਤ ਜ਼ਿਆਦਾ ਖੁਸ਼ੀ ਹੋ ਮਿਲ ਰਹੀ ਹੈ ਇੱਥੇ ਪਹੁੰਚ ਕੇ ਬਾਨਕ ਪਰਿਵਾਰ ਵੱਲੋਂ ਤੁਹਾਨੂੰ ਸਾਰਿਆਂ ਨੂੰ ਅਸੀਂ ਪਿਆਰ ਭਰੀ ਸਤਸ੍ਰੀ ਅਕਾਲ ਬੁਲਾਉਂਦੇ ਆਂ ਤੇ ਜਿੰਨੀ ਵੀ ਸਾਡੇ ਤੋਂ ਸਪੋਰਟ ਹੋ ਸਕਦੀ ਹੈ ਉਹ ਕਰਨ ਲਈ ਅਸੀਂ ਆਏ ਆਂ ਤੇ ਤੁਹਾਨੂੰ ਸਾਰਿਆਂ ਨੂੰ ਪਤਾ ਕਿ ਯੁੱਧਵੀਰ ਸਿਹਤ ਯਾਤ ਹੋਵੇ ਤਾਂ ਪੂਰੀ ਹਾਜ਼ਰੀ ਭਰੇਗਾ ਨੈਕਸਟ ਟਾਈਮ ਜਦੋਂ ਵੀ ਤੁਸੀਂ ਬੁਲਾਇਆ ਜ਼ਰੂਰ ਬਹੁਤ ਵਿਦਿਆਰਥੀਆਂ ਨਾਲ ਪੇਸ਼ ਕਰਾਂਗੇ ਤੇ ਅੱਜ ਦੇ ਲਈ ਅਸੀਂ ਗੁਸਤਾਖੀ ਮੰਗਦੇ ਮੇਰੇ ਤਾਂ ਸਾਰੇ ਸਰਕਾਰੀ ਅਫਸਰੋ ਆਪਣੇ ਕੱਲੇ-ਕੱਲੇ ਦਾ ਨਾਮ ਲਵਾਂਗੀ ਤਾਂ ਜਿੱਦਾਂ ਕਿ ਡੈਡੀ ਕਹਿੰਦੇ ਸੀ ਬੜਾ ਔਖਾ ਆ ਮੈਂ ਤਾਂ ਹਮੇਸ਼ਾ ਹੀ ਕਹਿੰਦੀ ਕਿ 뮤직 ਇੰਡਸਟਰੀ ਸਾਰੀ ਨਹੀਂ ਇਨਫੈਕਟ ਪੰਜਾਬ ਹੀ ਮੇਰਾ ਤਾਂ ਪੇਕਾ ਪਰਵਾਰ ਸੋ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਸੋ ਬਾਪੂ ਦੇਵ ਤਰੀਕਿਆਂ ਵਾਲਾ ਜੇ ਉਹ ਨਾ ਹੁੰਦੇ ਤਾਂ ਸ਼ਾਇਦ ਮਾਨਕ ਸਾਹਿਬ ਵੀ ਨਾ ਹੁੰਦੇ ਸੋ ਬਾਪੂ ਦੇ ਫੜਕਿਆਂ ਵਾਲਿਆਂ ਨੂੰ ਇੱਕ ਸ਼ਬਦਾਂ ਅਨੁਕ੍ਰਿਤ ਵੀਰ ਵੱਲੋਂ ਸੋ ਦੋ ਲਾਈਨਾਂ ਤੁਹਾਨੂੰ ਜ਼ਰੂਰ ਸੁਣਾਵਾਂਗੇ ਮੇਰੇ ਮਾਂ ਹੁੰਦੀ ਆ ਮਾਂ ਸਤਿ ਸ਼੍ਰੀ ਅਕਾਲ ਜਥਾਨੇ ਜੀ ਹੋਂਦੇ ਤੇ ਬਿਲਕੁਲ ਬਹੁਤ ਬਹੁਤ ਧੰਨਵਾਦ ਕਸ਼ਮੀਰ ਬਣੀ शुक्रिया ਦੀਪਾ ਭਾਜੀ ਜੇ ਨਾ ਹੁੰਦੇ ਤਾਂ ਸ਼ਾਇਦ ਮੈਂ ਵੀ ਨਾ ਹੁੰਦਾ ਇੱਥੇ ਨਾ ਹੁੰਦਾ ਜੇ ਸਾਡੀ ਭੈਣ ਮੇਰੀ ਭੈਣ ਮਤਲਬ ਸਗੀ ਭੈਣ ਜਵਾਈ ਸੇ Hai zo ona li li yui ee hai ma hundi e ma o duniya wale o ma hundi e ta o duniya wale o ma hundi e ma ਬਾਬਲ ਅੱਜ ਵੀ ਸਾਰਿਆਂ ਦੇ ਬੁੱਲਾਂ ਉੱਤੇ ਕਲੀਆਂ ਗੂੰਜਣ ਯਾਰ ਪਿਆਰਾਂ ਦੇ ਸੁਰਗਾਂ ਦੇ ਵਿੱਚ ਬੈਠਾ ਬਾਬਲ ਫੁੱਲ ਵਰਸਾਉਂਦਾ ਏ ਮੇਵਾਰੀ ਮੇਵਾਰੀ ਸਾਡਾ ਮਾਣ ਵਧਾਉਂਦਾ ਏ ਮੇਵਾਰੀ ਮੇਵਾਰੀ ਸਾਡਾ ਦੋਨਾਂ ਦਾ ਮਾਣ ਵਧਾਉਂਦਾ ਏ ਸੋ ਇੱਕ ਵਾਰੀ ਮੇਰੇ ਫਾਦਰ ਸਾਹਿਬ ਜੀ 우ਸਤਾਦ ਕੁਲਦੀਪ ਮਾਨਿਕ ਜੀ ਦੇ ਲਈ ਤਾੜੀ ਜੀ ਦੇ ਲਈ ਥੈਂਕ ਯੂ ਥੈਂਕ ਯੂ ਸੋ ਸਾਡੇ ਬਹੁਤ ਹੀ ਸਤਿਕਾਰਯੋਗ ਮਾਨ ਸਾਹਿਬ ਉਹਨਾਂ ਨੇ ਕਿਹਾ ਕਿ ਚਾਦਰ ਬਸ ਮੈਨੂੰ ਬਹੁਤਾ ਘੋਣਾ ਨਹੀਂ ਆਉਂਦਾ ਬਹੁਤ ਹੁਣ ਗਿਆ ਇਹਨਾ ਬੂਰੇ